ਲੁਧਿਆਣਾ ਤੋਂ ਇੱਕ ਵੱਡੀ ਖਬਰ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ। ਤੁਹਾਨੂੰ ਦੱਸਦੇ ਹਾਂ ਕਿ ਦੋ ਬਦਮਾਸ਼ਾਂ ਦੀ ਪੁਲਿਸ ਦੇ ਨਾਲ ਮੁੱਠਭੇੜ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਦੋਨੋਂ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਐਨਕਾਊਂਟਰ ਦੇ ਵਿੱਚ ਦੋਨੋਂ ਬਦਮਾਸ਼ਾਂ ਦੇ ਕੋਲੋਂ ਪਿਸਟਲਾਂ ਬਰਾਮਦ ਹੁੰਦੀਆਂ ਨੇ, ਜੋ ਕਿ ਇਸ ਸਰਕਲ ਦੇ ਵਿੱਚ ਡਿੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨਾਂ ਗੈਂਗਸਟਰਾਂ ਦਾ ਸਬੰਧ ਰੋਹਿਤ ਗੋਦਾਰਾ ਗੈਂਗ ਦੇ ਨਾਲ ਦੱਸਿਆ ਜਾ ਰਿਹਾ ਹੈ।
जी सर, आज जो एनकाउंटर हुआ है, कहाँ पे हुआ है?
ਜਿਹੜਾ ਅੱਜ ਤੋਂ 5-6 ਦਿਨ ਪਹਿਲਾਂ ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ 5 ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜੀ, ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ।
ਡਸਟੀ ਲੁੱਕ ਨਾਮ ਦੀ ਸੀ।
ਨਾ ਨਾ ਲਓ। ਤੇ ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨਾਕੇ ਲਾਏ ਹੋਏ ਸੀਗੇ, ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ। ਨਾਕਾ ਤੋੜ ਕੇ ਭੱਜੇ। ਫਿਰ ਵਾਇਰਲੈਸ ਹੋਈ, ਚੌਂਕੀ ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ 32 ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ, ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ। ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ। ਤੇ ਮੌਕੇ ਤੇ 5-6 ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਹੈ। ਪੁਲਿਸ ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ।
ਪੁਲਿਸ ਦੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ?
ਜ਼ਖਮੀ ਨਹੀਂ ਹੈ, ਪੱਗ 'ਚ ਲੱਗਿਆ, ਬਚਾਅ ਹੋ ਗਿਆ।
ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀਆਂ ਚਲਾਈਆਂ ਸੀ?
ਉਹ ਉਹੀ ਹੈ ਜੀ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਣੇ ਸੀ ਨਾ ਠਹਿਰਾਵ ਬਦਲਾ ਜਾਂ ਹੋਰ?
ਇਹ this matter of investigation. Total ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ ਇੰਜਰਡ ਹੈ, ਜਿਹੜਾ ਇੱਕ ਠੀਕ ਹੈ, ਉਹਦੀ ਪੁੱਛਗਿੱਛ ਜਾਰੀ ਹੈ।
ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੂਰ ਵੱਜੀ?
ਫਾਇਰ ਵੱਜਿਆ ਜਿਹੜੀ ਗੱਡੀ ਹੈ ਸਾਡੀ।
ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ?
ਇਹ ਤਿੰਨੋਂ ਇੱਥੇ ਦੇ ਰਹਿਣ ਵਾਲੇ ਨੇ।
ਤਿੰਨੋਂ ਇੱਥੇ ਦੇ ਰਹਿਣ ਵਾਲੇ। ਇਹਨਾਂ ਦੇ ਕਿੰਨੀਆਂ ਕੁ ਗੋਲੀਆਂ ਲੱਗੀਆਂ?
ਗੋਲੀਆਂ ਚਾਰ, ਤਿੰਨ ਜਾਂ ਚਾਰ ਗੋਲੀਆਂ ਲੱਗੀਆਂ। ਇਹ ਤਾਂ ਹੁਣ ਦੇਖ ਕੇ ਪਤਾ ਲੱਗੂਗਾ।
ਕੰਡੀਸ਼ਨ ਕਿੱਦਾਂ, ਕ੍ਰਿਟੀਕਲ ਹੈ?
ਕ੍ਰਿਟੀਕਲ ਕੰਡੀਸ਼ਨ ਹੈ।
ਟੋਟਲ ਸਰ ਇਹਨਾਂ ਵੱਲੋਂ
ਪਹਿਲਾਂ ਕੋਈ ਐਫਆਈਆਰ ਦਰਜ ਹੈਗੀ ਇਹਨਾਂ ਤੇ?
ਹਾਂ, ਉਹ ਪਹਿਲਾਂ ਫਾਇਰ ਹੈ ਐਸਆਈਡੀ ਐਕਸਟੋਰਸ਼ਨ ਦੀਆਂ, ਮਾਰਕੁੱਟ ਦੀਆਂ, ਅਟੈਂਪਟ ਟੂ ਮਰਡਰ।
ਸਰ, ਜਿੱਥੇ ਆਪਾਂ ਖੜੇ ਆ ਸਰ, ਇੱਥੇ ਤਿੰਨ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ?
ਤਿੰਨੋਂ ਸੀਗੇ ਜੀ।
ਤਿੰਨੋਂ ਹੀ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ ਪਹਿਲਾਂ?
ਜੀ।
ਤੇ ਤਿੰਨਾਂ ਤੇ ਹੋਈ?
ਤੇ ਸਵਾਰ?
ਮੋਟਰਸਾਈਕਲ ਤੇ ਸਵਾਰ ਸੀਗੇ। ਇਹ ਵੀ ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀ ਦਾ ਹੈ, ਇਹਨਾਂ ਦਾ ਹੈ, ਕਿਸ ਦਾ ਹੈ।
ਜੀ, ਠੀਕ ਹੈ।
जी, क्या हुआ क्या था जब आप यहाँ पे पहुंचे? क्या पूरा मामला बताइए।
ਸਾਹਮਣੇ ਤੋਂ ਆ ਰਹੇ ਸੀ ਤਿੰਨ ਜਣੇ ਤੇ ਸਾਨੂੰ।